ਅੱਸੀ ਕੁ ਸਾਲ ਪੁਰਾਣਾ ਗੱਡਾ ਜੀ।
ਅੱਸੀ ਸਾਲ ਪੁਰਾਣਾ।
ਪੁਰਾਣੇ ਜ਼ਮਾਨੇ ਦੇ ਆਪਣੇ ਬਜ਼ੁਰਗਾਂ ਵੇਲੇ ਦੀ ਯਾਨੀ ਜੀਵਨ ਰੇਖਾ ਹੀ ਸੀ ਇਹ।
ਠੀਕ ਆ ਜੀ, ਠੀਕ।
ਸਟਾਂਗ ਹੈ ਜੀ ਪਹਿਲਾਂ।
ਲਓ ਵੀ, ਆ ਪੁਰਾਣੀਆਂ ਕੈਸਟਾਂ ਵੀ ਬਾਈ ਇਹਨਾਂ ਕੋਲ ਪਈਆਂ ਨੇ ਹਨਾ। ਲਓ ਵੀ, ਆਹ ਦੇਖੋ ਸਾਰਾ ਹਨਾ।
ਇਹ ਰੇਡੀਓ ਆ ਗਿਆ ਜੀ।
ਤੇ ਆਹ ਇੱਧਰ ਦਰੀ ਬੁਣ ਰਹੇ ਨੇ ਮਾਤਾ ਹੋਣੀ ਹਨਾ। ਲਓ ਵੀ, ਬੁਣਨਾ ਹਨਾ। ਲਓ ਵੀ, ਜਿਵੇਂ ਆ ਮਾਤਾ ਹੋਣੀ ਲੱਗੇ ਹੋਏ ਨੇ ਹਨਾ। ਲਓ ਵੀ, ਆਪਾਂ ਪਹੁੰਚੇ ਹੋਏ ਸੀ ਸ਼ਹਿਰ ਚੰਡੀਗੜ੍ਹ। ਜਿਵੇਂ ਆਪਾਂ ਤੁਹਾਨੂੰ ਪਿਛਲੀ ਵੀਡੀਓ 'ਚ ਦਿਖਾਇਆ ਸੀ, ਆਪਾਂ ਤੁਹਾਨੂੰ ਪਿਛਲੀ ਵੀਡੀਓ ਜ਼ਿਆਦਾਤਰ ਕੱਪੜਾ ਦਿਖਾਇਆ ਸੀ ਹਨਾ, ਕਿਉਂਕਿ ਸ਼ਹਿਰ ਚੰਡੀਗੜ੍ਹ ਨੈਸ਼ਨਲ Craft mela ਲੱਗਿਆ ਹੋਇਆ ਜਿਹੜਾ ਕਿ ਅੱਠ ਦਸੰਬਰ ਤੱਕ ਚੱਲਣਾ। ਤੇ ਹੁਣ ਆਪਾਂ ਤੁਹਾਨੂੰ ਕੁਛ ਪੁਰਾਣਾ ਕਲਚਰ ਕਹਿ ਸਕਦੇ ਹਾਂ, ਪੁਰਾਣਾ ਸੱਭਿਆਚਾਰ ਆਪਾਂ ਤੁਹਾਨੂੰ ਦਿਖਾਵਾਂਗੇ। ਜਿਵੇਂ ਅੱਗੇ ਮੰਜੇ ਬੁਣਦੇ ਹੁੰਦੇ ਸੀ ਨਾ, ਜਾਂ ਚਰਖਾ ਕੱਤਦੇ ਹੁੰਦੇ ਸੀ, ਉਹ ਸਾਰੀ ਚੀਜ਼ਾਂ ਇਹ ਵੀਡੀਓ 'ਚ ਦਿਖਾਵਾਂਗੇ। ਤੇ ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਜੇ ਵੀਡੀਓ ਚੰਗੀ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜਰੂਰ ਦੱਸਣਾ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਚਲੋ ਜੀ, ਆਜੋ ਅੱਜ ਦੀ ਵੀਡੀਓ ਨੂੰ ਆਪਾਂ ਇੱਥੋਂ ਸਟਾਰਟ ਕਰਦੇ ਹਾਂ। ਲਓ ਜੀ, ਪਹਿਲੀ ਵੀਡੀਓ ਆਪਾਂ ਇੱਥੋਂ ਐਂਡ ਕਰੀ ਤੀ ਤੇ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ ਪੁਰਾਣਾ ਪੰਜਾਬ ਕਹਿ ਸਕਦੇ ਹਾਂ ਆਪਾਂ, ਜਾਂ ਪੁਰਾਣਾ ਸੱਭਿਆਚਾਰ ਜਾਂ ਪੁਰਾਣਾ ਕਲਚਰ ਵੀ ਆਪਾਂ ਇਸ ਚੀਜ਼ ਨੂੰ ਕਹਿ ਸਕਦੇ ਹਾਂ। ਜਿਵੇਂ ਆਹ ਝੋਲੇ ਦੇਖੋ ਨਾ, ਲਓ ਵੀ, ਤੇ ਇਹਦੇ ਉੱਤੇ ਪੰਜਾਬੀ ਲਿਖੀ ਗਈ ਆ, ਊੜਾ ਆੜਾ ਈੜੀ ਹੈ ਨਾ ਸਾਰੀ। ਲਓ ਵੀ, ਆਹ ਦੇਖੋ ਸਾਰਾ ਹਨਾ। ਤੇ ਬਾਕੀ ਇੱਧਰ ਤੇ ਲਓ ਵੀ, ਐਵੇਂ ਤਾਂ ਅੱਗੇ ਮੈਂ ਦੇਖੀ ਹੋਈ ਨੇ ਇਹ ਚੀਜ਼ਾਂ, ਰੁਮਾਲ ਕਹਿੰਦੇ ਰੁਮਾਲਾਂ ਹਨਾ। ਹੂੰ ਲਓ ਵੀ, ਤੇ ਆਹ ਚੀਜ਼ ਦੱਸਿਓ ਵੀ ਕਿਹਨੂੰ ਕਿਹਨੂੰ ਪਤਾ। ਲਓ ਵੀ, ਚੱਕੀ ਪੀਸਣੀ ਹੈ। ਲਓ ਵੀ, ਪੀੜ੍ਹੀਆਂ ਵੀ ਡਾਹੀਆਂ ਨੇ, ਤੁਸੀਂ ਆ ਕੇ ਫੋਟੋਆਂ ਵੀ ਕਰਾ ਸਕਦੇ ਹੋ। ਤੇ ਇੱਧਰ ਆ ਗਈ ਮਧਾਣੀ। ਲਓ ਜੀ, ਤੇ ਆਹ ਆ ਗਈ ਇੱਧਰ ਮਧਾਣੀ ਹੈ ਨਾ। ਲਓ ਜੀ, ਤੇ ਬਾਕੀ ਕੁਝ ਇੱਧਰ ਹੈ ਨਾ ਦੇਖੋ, ਜਿਵੇਂ ਸਾਰਾ ਇੱਧਰ ਚਰਖਾ ਕੱਤਿਆ ਜਾਂਦਾ ਹੈ ਨਾ। ਲਓ ਵੀ, ਆ ਦੇ ਇੱਧਰ ਚਰਖਾ ਕੱਤਿਆ ਜਾਂਦਾ ਜੀ। ਲਓ ਜੀ, ਲਓ ਵੀ, ਇੱਧਰ ਦੇਖੋ ਤੁਹਾਨੂੰ ਦਿਖਾਉਂਦੇ ਆ ਕੁਝ ਪੁਰਾਣੇ ਰੰਗ ਜਿਹੜੇ ਪੁਰਾਣੇ ਟਾਈਮ ਦੇ ਵਿੱਚ ਨਾ ਜਿਵੇਂ ਹੁੰਦਾ ਸੀ। ਜਿਵੇਂ ਆਹ ਦੇਖੋ, ਇਹਨੂੰ ਕਹਿੰਦੇ ਨਾਲਾ ਬੁਣਨਾ ਹੈ ਨਾ। ਲਓ ਵੀ, ਜਿਵੇਂ ਆਹ ਮਾਤਾ ਹੋਣੀ ਲੱਗੇ ਹੋਏ ਨੇ ਨਾ। ਤੇ ਇਹ ਚੀਜ਼ਾਂ ਅੱਜ ਕੱਲ੍ਹ ਅਲੋਪ ਹੋ ਗਈਆਂ ਜੇ ਆਪਾਂ ਗੱਲ ਕਰੀਏ ਨਾ। ਲਓ ਵੀ, ਅੱਜ ਕੱਲ੍ਹ ਤਾਂ ਹਰ ਇੱਕ ਚੀਜ਼ ਹੱਥ ਹੈ ਰੈਡੀਮੇਡ ਚੱਲਦੀ ਆ, ਆਪਾਂ ਜਾ ਕੇ ਬਾਜ਼ਾਰ ਚੋਂ ਖਰੀਦ ਲੈਂਦੇ ਹਾਂ ਨਾ, ਤਾਂ ਉਸ ਕਰਕੇ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਆਪਣੇ ਵਿੱਚੋਂ ਅਲੋਪ ਹੋ ਗਈਆਂ। ਜਿਵੇਂ ਆਹ ਦੇਖੋ ਸਾਰਾ ਹੈ ਨਾ। ਤੇ ਆਹ ਇੱਧਰ ਦਰੀ ਬੁਣ ਰਹੇ ਨੇ ਮਾਤਾ ਹੋਣੀ ਹੈ ਨਾ। ਲਓ ਵੀ, ਤੇ ਲਓ ਵੀ, ਲਓ ਵੀ, ਤੇ ਬਾਕੀ ਇੱਧਰ ਪੇਂਟਿੰਗ ਵਗੈਰਾ ਆ ਗਈ ਹੈ ਨਾ। ਲਓ ਵੀ, ਇਹ ਸਭ ਹੈਂਡਮੇਡ ਹੈ ਜੀ, ਇਹ ਸਾਰਾ ਹੈਂਡਮੇਡ ਹੈ ਜੀ। ਲਓ ਜੀ, ਹੈ ਜੀ। ਲਓ ਵੀ ਆ ਦੇਖੋ, ਤੇ ਸਲੇਟ ਹਨਾ, ਤੇ ਆਹ ਦੀਵੇ ਮਿੱਟੀ ਦੇ ਤਿਆਰ ਕੀਤੇ ਜਾਂਦੇ ਆ। ਲਓ ਜੀ, ਤੇ ਆਹ ਦੇਖ ਸਕਦੇ ਹੋ ਨਾ ਸਾਰੇ, ਇਹ ਸਾਰੇ ਹੱਥੀਂ ਤਿਆਰ ਕੀਤੇ ਹੁੰਦੇ ਆ। ਤੇ ਚਰਖਾ ਉਹ ਵੀ ਕੱਤਿਆ ਜਾਂਦਾ ਹਨਾ। ਲਓ ਜੀ, ਲਓ ਜੀ, ਤੇ ਇੱਧਰ ਬੁਣਿਆ ਜਾਂਦਾ ਮੰਜਾ, ਤੁਹਾਨੂੰ ਮੰਜਾ ਬੁਣਦੇ ਵੀ ਦਿਖਾ ਦਿੰਦੇ ਆਪਾਂ ਨਾ। ਤੇ ਆਹ ਮੰਜਾ ਬੁਣਿਆ ਜਾ ਰਿਹਾ ਜੀ। ਲਓ ਜੀ, ਲਓ ਜੀ, ਤੇ ਆਹ ਦੇਖੋ ਨਾ, ਇਹ ਮੰਜਾ ਬੁਣਿਆ ਜਾ ਰਿਹਾ ਜੀ। ਲਓ ਜੀ, ਤੇ ਆਹ ਮੰਜੇ ਡਾਹੇ ਪਏ ਨੇ ਹਨਾ। ਲਓ ਜੀ, ਲਓ ਜੀ, ਤੇ ਬਾਕੀ ਹੁਣ ਤੁਹਾਨੂੰ ਦਿਖਾਉਂਦੇ ਆ ਪੁਰਾਣਾ ਕਲਚਰ, ਤੇ ਆਹ ਸਾਰੀਆਂ ਚੀਜ਼ਾਂ ਤੁਹਾਨੂੰ ਮੈਂ ਲਾਈਨ ਬਾਈ ਦਿਖਾਵਾਂਗੇ ਸਾਰੀਆਂ ਹਨਾ। ਜਿਵੇਂ ਆਹ ਹਲ ਆ ਗਿਆ ਨਾ, ਉਧਰ ਗੱਡਾ ਖੜਾ। ਲਓ ਜੀ, ਲਓ ਜੀ, ਆਹ ਗੱਡਾ ਖੜਾ ਇੱਧਰ, ਤੇ ਆਹ ਹਲ ਆ ਗਏ ਹਨਾ, ਪੰਜਾਬੀ ਵਿਰਾਸ ਵਿਰਾਸਤ। ਲਓ ਜੀ, ਤੇ ਆਹ ਤੰਗਲੀ ਆ ਗਈ। ਲਓ ਵੀ, ਆਹ ਤੰਗਲੀ ਆ ਗਈ ਹਨਾ, ਤੇ ਆਹ ਵੀ ਤੰਗਲੀ ਆ ਗਈ ਇੱਧਰ ਹਨਾ। ਤੇ ਜਿਹਨੂੰ ਜਿਹਨੂੰ ਪਤਾ ਉਹ ਕਮੈਂਟ ਜ਼ਰੂਰ ਕਰਿਓ। ਲਓ ਜੀ, ਕਿ ਥੋੜ੍ਹੀ ਜਿਹੀ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦਿਓ, ਤੇ ਦੋ ਜਿਹੜੀ ਚੀਜ਼ਾਂ ਹੈਗੀਆਂ ਨੇ ਥੋੜ੍ਹੀ ਦੱਸ ਦਿਓ ਉਹਨਾਂ ਬਾਰੇ।
ਜੀ ਆ ਜਾਓ। ਹਾਂਜੀ, ਇੱਧਰ ਆਪਣਾ ਗੱਡਾ ਆ ਗਿਆ ਜੀ, ਇਹ ਅੱਸੀ ਕੁ ਸਾਲ ਪੁਰਾਣਾ ਗੱਡਾ ਜੀ।
ਹਾਂਜੀ, ਅੱਸੀ ਸਾਲ ਪੁਰਾਣਾ।
ਪੁਰਾਣੇ ਜ਼ਮਾਨੇ ਦੇ ਆਪਣੇ ਬਜ਼ੁਰਗਾਂ ਵੇਲੇ ਦੀ ਯਾਨੀ ਜੀਵਨ ਰੇਖਾ ਹੀ ਸੀ ਇਹ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਸਾਰੇ ਕੰਮ ਇਹਦੇ 'ਤੇ ਹੁੰਦੇ ਸੀਗੇ, ਖੇਤੀਬਾੜੀ ਤੋਂ ਲੈ ਕੇ ਵਿਆਹਾਂ ਸ਼ਾਦੀਆਂ ਤੇ ਨਾਨਕਾ ਮੇਲ, ਸਾਰਾ ਕੁਛ ਇਹਦੇ 'ਤੇ ਹੁੰਦਾ ਸੀਗਾ ਜੀ।
ਹਾਂਜੀ ਹਾਂਜੀ, ਹਾਂ ਹਾਂ, ਸਹੀ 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 ਗੱਲ ਆ ਜੀ।
ਹੂੰ
ਲਓ ਵੀ, ਬਾਈ ਹੋਣੀ ਕਹਿੰਦੇ ਅੱਸੀ ਸਾਲ ਪੁਰਾਣਾ।
ਪੂ ਪੂਰਾ ਸ਼ੌਂਕ ਨਾਲ ਬਣਾਇਆ ਹੋਇਆ ਜੀ। ਇਹ ਪਿੱਤਲ ਪੁੱਤਲ ਮੀਨਾਕਾਰੀ ਦੇਖੋ ਜੀ, ਛੇ ਮਹੀਨਿਆਂ 'ਚ ਦੋ ਮਿਸਤਰੀਆਂ ਨੇ ਬਣਾਇਆ
ਹਾਂ ਹਾਂ ਜੀ, ਲਓ ਵੀ, ਤੇ ਆਹ ਦੇਖੋ ਨਾ, ਛੇ ਮਹੀਨਿਆਂ 'ਚ ਬਾਈ ਕਹਿੰਦਾ ਦੋ ਮਿਸਤਰੀਆਂ ਨੇ ਬਣਾਇਆ, ਤੇ ਪੂਰਾ ਵਧੀਆ ਬਣਾਇਆ ਹੋਇਆ ਨਾ, ਐਨ ਪੂਰੀ ਵਧੀਆ ਐਨ ਸਫਾਈ ਦੀ ਗੱਲ ਕਰੀਏ ਆਪਾਂ, ਉੱਪਰ ਫਰਸ਼ ਦੀ ਪੂਰੀ ਸਫਾਈ ਆ।
ਪੂਰੀ ਰੀਝ ਨਾਲ।
ਲਓ ਵੀ, ਦੇਖ ਸਕਦੇ ਹੋ ਨਾ ਹੱਥ ਲਾ ਕੇ ਵੀ ਤੁਸੀਂ। ਤੇ ਲਓ ਵੀ, ਤੁਹਾਨੂੰ ਗੱਡਾ ਦਿਖਾਤਾ ਆਪਾਂ ਨੇ, ਤੇ ਅੱਗੇ ਆ ਗਏ ਹਲ ਜੀ।
ਹਾਂਜੀ, ਇਹ ਹਲ ਆ ਗਏ ਜੀ।
ਠੀਕ ਆ ਜੀ।
ਇਹ ਪਹਿਲਾਂ ਇਹ ਕਾਠ ਹਲ ਵੱਜਦਾ ਸੀ, ਲੱਕੜ ਦਾ ਹਲ ਹੁੰਦਾ ਸੀ, ਬਹੁਤ ਡੂੰਘਾ ਜਾਂਦਾ ਸੀਗਾ ਇਹ।
ਹਾਂਜੀ ਹਾਂ, ਠੀਕ ਆ ਜੀ।
ਇਸ ਤੋਂ ਬਾਅਦ ਇਹ ਆ ਗਿਆ ਚੁੰਝੂ ਹਲ, ਤੋਤਾ ਹਲ ਵੀ ਕਹਿ ਦਿੰਦੇ ਆ। ਇਹ ਵੀ ਵਾਹੁਣ ਦੇ ਕੰਮ ਆਉਂਦਾ ਸੀ, ਵਾਹੀ ਦੇ।
ਹਾਂਜੀ, ਠੀਕ ਆ ਜੀ।
ਇਹ ਮੁੰਨੀ ਆ ਗਈ, ਇਹ ਬੀਜਣ ਦੇ ਕੰਮ ਆਉਂਦੀ ਹੈ।
ਹਾਂ, ਇਹ ਬੀਜਣ ਦੇ ਕੰਮ ਆਉਂਦੀ ਆ। ਹਾਂ ਜੀ,
ਹਾਂਜੀ, ਇਹ ਫਿਰ ਕਾਠ ਹਲ ਹੋ ਗਿਆ। ਇਹ ਦੋ ਪੁਰਾ ਜੀ, ਜਦੋਂ ਛੋਲੇ ਵਗੈਰਾ ਬੀਜਦੇ ਨਾ, ਪਾੜਾ ਵੱਧ ਘੱਟ ਕਰਨਾ ਹੋਵੇ, ਇਹਦੇ ਨਾਲ ਹੋ ਜਾਂਦਾ ਹੈ।
ਠੀਕ ਆ ਜੀ। ਹਾਂ ਹਾਂ, ਸੋਲੇ ਵਾਲਾ। ਹਾਂ ਹਾਂ ਹਾਂ, ਲਓ ਵੀ, ਆਹ ਸੋਲੇ ਵਾਲੀ ਪਈ ਆ ਨਾ, ਤੁਹਾਨੂੰ ਮੈਂ ਦਿਖਾ ਦਾਂ।
ਹੂੰ ਇਹ ਆ ਗਿਆ ਜੀ ਇੱਕ ਇੱਕ ਪੋਰਾ ਡਰਿੱਲ, ਜਿਵੇਂ ਆਪਣੇ ਪਾਸੇ ਆਡਾਂ ਕੱਢਦੇ ਨਾ ਵਾਹਣ ਦੇ ਪਾਸੇ ਉਹਦੇ ਵਾਸਤੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਤਿੰਨ ਪੋਰਾ, ਜਦੋਂ ਜ਼ਿਆਦਾ ਬਿਜਾਈ ਕਰਨੀ ਕਣਕ ਵਗੈਰਾ ਦੀ, ਛੇਤੀ ਕੰਮ ਨਿਬੜ ਜਾਂਦਾ।
ਠੀਕ ਹੈ, ਠੀਕ ਹੈ ਜੀ। ਹਾਂ, ਛੇਤੀ ਨਿਬੜ ਜਾਂਦਾ। ਤੇ ਆਹ ਵੱਡਾ ਹਲ ਆ ਗਿਆ ਨਾ, ਉਲਟਾਵਾਂ ਹਲ ਆ ਗਿਆ।
ਇਹ ਉਲਟਾਵਾਂ ਵਾਲਾ ਜੀ।
ਲਓ ਵੀ ਇਹ ਤਰਪਾਲੀ ਆ ਗਈ।
ਇਹ ਤਰਪਾਲੀ ਆ ਗਈ, ਨਰਮੇ ਕਪਾਹ 'ਚ ਮਾਰਦੇ ਸੀ ਜਿਹੜੀ, ਕੱਖ ਮਾਰਨ ਵਾਸਤੇ।
ਲਓ ਹੂੰ ਲਓ ਵੀ ਤਰਪਾਲੀ ਤਾਂ ਤਕਰੀਬਨ ਆਪਣੇ ਸਾਰਿਆਂ ਨੇ ਚਲਾਈ ਹੋਈ ਆ, ਤਰਪਾਲੀ ਬਾਰੇ ਤਾਂ ਪਤਾ ਹੀ ਹੋਊਗਾ, ਕਿਉਂਕਿ ਉਹ ਤਾਂ ਆਪਣੀ ਉਮਰ 'ਚ ਹੀ ਤੀ ਨਾ।
ਇਹ ਪੰਜਾਲੀ ਆ ਗਈ ਜੀ, ਦੋ ਬਲਦਾਂ ਦੇ ਗਲ 'ਚ ਪੈਂਦੀ ਸੀਗੀ।
ਠੀਕ ਆ ਜੀ। ਹਾਂ ਜੀ, ਆ ਪੰਜਾਲੀ ਆ ਗਈ।
ਵਿਚਾਲੇ ਸਾਰੇ ਜਿਹੜੇ ਹਲ ਤੁਹਾਨੂੰ ਦਿਖਾਏ ਆ, ਉਹ ਇਹਦੇ ਵਿੱਚ ਪੈ ਜਾਂਦੇ ਸੀ ਸੈਂਟਰ 'ਚ, ਵਾਹੀ ਬਿਜਾਈ ਇਹਦੇ ਨਾਲ ਹੀ ਹੁੰਦੀ ਸੀ।
ਠੀਕ ਆ ਜੀ, ਠੀਕ ਆ ਜੀ।
ਇਹ ਕਰਾਹਾ ਆ ਗਿਆ ਜੀ ਬਲਦਾਂ ਵਾਲਾ, ਵਾਹਣ ਉੱਚਾ ਨੀਵਾਂ ਜਦੋਂ ਸੈੱਟ ਕਰਦੇ, ਪੱਧਰ ਕਰਨਾ, ਇਹਦੇ ਨਾਲ ਕਰਦੇ ਸੀ।
ਲਓ ਵੀ ਹਾਂ ਜੀ, ਹਾਂ।
ਹਾਂਜੀ। ਇਹ ਜਿੰਦਰੀ ਆ ਗਈ ਹੱਥਾਂ ਵਾਲੀ।
ਲਓ ਵੀ ਆਹ ਜਿੰਦਾ ਆ ਗਿਆ ਬੱਟਾਂ ਵਾਲਾ ਹਨਾ, ਤੇ ਆਹ ਤੰਗਲੀ ਆ ਗਈ ਹੈ ਨਾ ਵੀਰੇ।
ਹਾਂਜੀ ਹਾਂਜੀ। ਇਹ ਤੰਗਲੀਆਂ ਜੀ ਅਲੱਗ ਅਲੱਗ, ਕੋਈ ਚਰੰਗਾ ਕਹਿ ਦਿੰਦੇ ਇਹਨੂੰ, ਜਦੋਂ ਛੋਲੇ ਝਾੜਨੇ ਆ ਉਹ ਇਹਦੇ ਨਾਲ ਝਾੜਦੇ ਸੀ।
ਹਾਂ, ਅਲੱਗ ਅਲੱਗ। ਹਾਂ, ਚੁਰੰਗਾ। ਹਾਂ ਹਾਂ ਹਾਂ
ਇਹ ਇਹ ਵੀ ਚਰੰਗਾ ਆ ਗਿਆ। ਇਹ ਆਹ ਤੰਗਲੀ ਆ ਤੂੜੀ ਵਾਲੀ, ਜਿਹੜੀ ਤੂੜੀ ਦੇ ਕੰਮ 'ਚ।
ਠੀਕ ਆ ਜੀ।
ਇਹ ਸਲੰਗ ਆ ਜੀ, ਜਦੋਂ ਵਾੜ ਲਾਉਂਦੇ ਸੀ ਕੰਡਿਆਲੀ ਇਹਦੇ ਨਾਲ ਲੱਗਦੀ।
ਲਓ ਵੀ ਆਹ ਸਲੰਗ ਆ ਗਈ। ਹਾਂ ਹਾਂ, ਬਾੜ ਲਾ, ਸਹੀ ਗੱਲ।
ਇਹ ਵੀ ਤੰਗਲੀਆਂ ਆ ਗਈਆਂ ਜੀ। ਇਹ ਪਾਖੜਾ ਜੀ ਊਠ ਦਾ, ਇਹ ਗੱਦੀਆਂ ਵਿੱਚ ਲੱਗਦੀਆਂ।
ਅਸ ਅੱਛਾ ਜੀ, ਠੀਕ ਠੀਕ ਹੈ ਜੀ।
ਇਹ ਘੋੜੀ ਹੈ ਜੀ, ਇਹ ਊਠ ਦੇ।
ਅੱਛਾ ਜੀ,
ਹਾਂਜੀ, ਆਹ ਘੋੜੀ ਦੀ ਕਾਠੀ ਹੈ ਜੀ।
ਆਹ ਘੋੜੀ ਦੀ ਕਾਠੀ ਆ ਗਈ ਜੀ।
ਹਾਂਜੀ ਹਾਂਜੀ। ਇਹ ਡੰਡਾ ਊਠ ਦਾ, ਇਹਦੇ ਵਿੱਚ ਹੀ ਹਲ ਵਗੈਰਾ ਸਾਰੇ ਹਲ ਇਹਦੇ 'ਚ ਪੈਂਦੇ ਸੀ।
ਹਾਂ ਹਾਂ ਹਾਂ, ਸਹੀ ਗੱਲ ਆ।
ਇਹ ਤੰਗੜ ਪਟੀਆ ਹੁੰਦੇ ਇਹਦੇ ਪੈਂਦੇ ਊਠ ਦੇ ਸਾਰੇ।
ਠੀਕ ਆ ਜੀ। ਆਹ ਪਟਾ ਰੇੜੇ ਵਾਲਾ ਆ ਗਿਆ ਨਾ ਦੂਆ ਜੀ।
ਨਹੀਂ, ਊਠ ਦੇ ਨੀਚੇ ਦੀ ਪੈਂਦਾ ਜੀ ਜਦੋਂ ਗੱਡੀ ਪਾਉਂਦੇ ਜਦੋਂ।
ਅੱਛਾ, ਨੀਚੇ ਦੇ ਗੱਡੀ ਵਾਲੇ ਦੇ। ਠੀਕ ਆ, ਠੀਕ ਆ।
ਹਾਂ। ਇਹ ਖੋਪੇ ਆ ਗਏ ਜੀ ਊਠ ਦੇ।
ਹਾਂ, ਇਹ ਖੋਪੇ ਆ ਗਏ।
ਇਹ ਧਲਿਆਰਾ ਘੋੜੀ ਦਾ ਆ ਗਿਆ ਜੀ।
ਹਾਂ ਜੀ।
ਇਹ ਬਲਦਾਂ ਦਾ ਧਲਿਆਰਾ ਆ ਗਿਆ ਜੀ।
ਲਓ ਜੀ।
ਇਹ ਢਿੰਡੀਆਂ ਆ ਗਈਆਂ ਜੀ, ਇਹ ਲਾਸਾਂ ਕਸਣ ਦੇ ਕੰਮ ਆਉਂਦੀਆਂ ਸੀ, ਟਰਾਲੀ ਭਰੀ ਹੁੰਦੀ ਲਾਸਾਂ ਕੱਸਦੇ ਸੀ ਇਹਨਾਂ ਨੂੰ।
ਠੀਕ ਠੀਕ ਆ ਜੀ।
ਇਹ ਸਾਣਾ ਜੀ, ਇਹਦੇ ਨਾਲ ਲਾਸਾਂ ਰੱਸੇ ਬਣਦੇ ਸੀ ਪਹਿਲਾਂ।
ਹਾਂ, ਇਹ ਸਾਣਾ ਆ ਗਿਆ। ਹਾਂ, ਰਸ ਰਸ, ਸਹੀ ਗੱਲ ਆ।
ਇਹ ਛਾਬਾ ਰੋਟੀ ਵਾਲਾ।
ਠੀਕ ਆ ਜੀ।
ਇਹ ਖਾਰੀ ਆ ਜੀ, ਦਾਣੇ ਮਿਣਨ ਦੇ ਕੰਮ ਆਉਂਦੀ ਸੀ ਪਹਿਲਾਂ।
ਲਓ ਵੀ ਆਹ ਦਾਣੇ ਮਿਣਦੇ ਪਹਿਲਾਂ ਪਹਿਲਾਂ ਦਾਣੇ ਐ ਮਿਣੇ ਜਾਂਦੇ ਸੀ। ਆਹ ਛੱਜ ਆ ਗਿਆ ਨਾ।
ਹਾਂਜੀ। ਇਹ ਸਜਲੀਆਂ ਦਾ ਛੱਜ, ਦਾਣੇ ਸਾਫ਼ ਕਰਨ ਦੇ ਜਦੋਂ ਕੰਮ ਆਉਂਦੇ ਜੀ।
ਲਓ ਵੀ ਆਹ ਛੱਜ ਆ। ਹੂੰ ਲਓ ਵੀ।
ਇਹ ਪਟੀਆਂ ਜੀ ਗੱਡੇ 'ਚ ਪੈਂਦੀਆਂ ਇਹ।
ਠੀਕ ਆ ਜੀ,
ਇਹ ਬੋ ਇਹ ਬੋਰਾ ਗਾ, ਊਠ ਦੇ ਉੱਪਰ ਪੈਂਦਾ ਹੈ ਦਾਣੇ ਪਾਉਣ ਨੂੰ।
ਠੀਕ ਆ ਜੀ।
ਇਹ ਘੋੜੀ ਦੇ ਪੈਰਾਂ 'ਚ ਲੱਗ ਜਾਂਦਾ ਨਿਉਲ ਕਹਿੰਦੇ ਜੀ ਇਹਨੂੰ।
ਹਾਂ, ਇਹ ਨਿਓਲ ਆ ਗਿਆ।
ਇਹ ਊਠ ਦਾ ਨਿਉਲ ਆ ਵੱਡਾ। ਇਹ ਕਸੌਲਾ ਜੀ, ਨਰਮਾ ਪੱਟਣ ਦੇ ਕੰਮ ਆਉਂਦਾ।
ਕਸੌਲ। ਅੱਛਾ ਜੀ, ਦਾਤੀ ਆ ਗਈ ਅੱਗੇ ਨਾ।
ਇਹ ਦਾਤੀਆਂ ਪੁਰਾਣੀਆਂ। ਇਹ ਖੁਰਪਾ ਗਾ।
ਖੁਰਪਾ ਆ ਗਿਆ।
ਇਹ ਕੰਗਰਾਲ ਬਲਦਾਂ ਦੇ ਗਲ 'ਚ ਪੈਂਦੀ ਸੀ।
ਠੀਕ ਆ ਜੀ।
ਇਹ ਪੁਰਾਣੀਆਂ ਕੈਸਟਾਂ ਆ ਗਈਆਂ ਜੀ ਪਹਿਲਾਂ।
ਲਓ ਵੀ ਆਹ ਪੁਰਾਣੀਆਂ ਕੈਸਟਾਂ ਵੀ ਬਾਈ ਇਹਨਾਂ ਕੋਲ ਪਈਆਂ ਨੇ ਹਨਾ। ਲਓ ਵੀ ਯਮਲਾ ਜੱਟ ਹੋਣੀ।
ਇਹ ਰੇਡੀਓ ਆ ਗਿਆ ਜੀ।
ਤੇ ਆਹ ਰੇਡੀਓ ਆ ਗਿਆ ਨਾ,
ਹਾਂਜੀ, ਇਹ ਟੈਲੀਫੋਨ ਆ ਗਿਆ ਪਹਿਲਾਂ ਵਾਲੇ ਲੈਂਡਲਾਈਨ।
ਤੇ ਆਹ ਆ ਗਿਆ ਟੈਲੀਫੋਨ।
ਇਹ ਗ੍ਰਾਮੋਫੋਨ ਆ ਜੀ, ਸੰਗੀਤ ਦਾ ਸਾਧਨ ਇਹ ਪਹਿਲਾਂ ਹੁੰਦਾ ਸੀ।
ਹਾਂ, ਸੰਗੀਤ ਦਾ ਸਾਧਨ ਪਹਿਲਾਂ ਆਹ ਹੁੰਦੇ ਸੀ ਬਾਈ।
ਹਾਂਜੀ ਹਾਂਜੀ। ਇਹ ਲੈਂਪ ਆ ਗਿਆ ਜੀ।
ਹੂੰ ਆਹ ਲੈਂਪ ਆ ਗਿਆ। ਠੀਕ ਆ ਵੀਰੇ,
ਇਹ ਟੈਚੀ ਟਰੰਕ ਪੁਰਾਣੇ।
ਠੀਕ ਆ ਜੀ।
ਇਹ ਊਰਾ ਜੀ, ਊਰੇ ਆ ਗਏ ਇਹ। ਇਹ ਗੜੀਰਾ ਜਦੋਂ ਬੱਚਾ ਤੁਰਨ ਸਿੱਖਦਾ ਉਦੋਂ ਦਿੰਦੇ ਸੀ।
ਲਓ ਵੀ ਹਾਂ, ਬੱਚਾ ਪਹਿਲਾਂ
ਇਹ ਪਿੱਤਲ ਦੇ ਭਾਂਡੇ ਸਾਰੇ ਬਰਤਨ ਘਰੇਲੂ ਵਰਤੋਂ ਲਈ ਹਰ ਰਸੋਈ 'ਚ।
ਇਹ ਸਾਰੇ ਪਿੱਤਲ ਦੇ ਆ ਗਏ ਨਾ ਵੀਰੇ। ਹਾਂ, ਲਓ ਵੀ ਪਿੱਤਲ ਦੇ ਆ ਗਏ ਸਾਰੇ ਹਨਾ।
ਹਾਂ ਹਾਂਜੀ।
ਤੇ ਆਹ ਸਾਰੇ ਪਿੱਤਲ ਦੇ ਆ ਗਏ, ਜਿਵੇਂ ਡੋਲੂ ਹਨਾ, ਪਤੀਲੇ। ਤੇ ਠੀਕ ਹੈ, ਠੀਕ ਹੈ ਜੀ।
ਇਹ ਉਖਲੀ ਹੈ ਜੀ, ਇਹ ਮੂਲੀ ਹੈ। ਇਹ ਥਾਪਾ ਆ ਗਿਆ ਜੀ, ਇਹ ਰੰਦਾ ਜੀ,
ਲਓ ਵੀ ਆਹ ਰੰਦਾ ਆ ਗਿਆ,
ਇਹ ਮਧਾਣੀ ਆ ਗਈ ਜੀ। ਆਹ ਛੋ ਛੋਟੀ ਹੈ, ਆਹ ਹੱਥ ਵਾਲੀ ਮਧਾਣੀ ਦੂਜੀ, ਆਹ ਦੂਸਰੀ ਆ ਗਈ ਉਹ ਤੋਂ ਬਾਅਦ।
ਆਹ ਮਧਾਣੀ। ਠੀਕ ਹੈ ਜੀ।
ਇਹ ਨਲਕਾ ਜੀ।
ਨਲਕਾ ਆ ਗਿਆ ਬਈ।
ਹੂੰ ਆਹ ਪਰਨਾਲਾ ਜੀ ਉੱਪਰ ਹੁੰਦਾ ਜੀ, ਉੱਨੀ ਸੌ ਛਪੰਜਾ ਦਾ ਬਣਿਆ ਵਾ ਜੀ।
ਹੂੰ, ਉੱਨੀ ਸੌ ਛਪੰਜਾ ਦਾ।
ਹਾਂਜੀ, ਇਹ ਕੂਨਾ ਜੀ, ਇਹ 'ਚ ਪਾਣੀ ਠੰਡਾ ਰਹਿੰਦਾ ਜੀ, ਖੇਤਾਂ 'ਚ ਟੰਗ ਦਿੰਦੇ ਸੀ ਲਿਜਾ ਕੇ।
ਲਓ ਵੀ। ਠੀਕ ਆ ਜੀ।
ਇਹ ਛੋਲੇ ਛਾਨਣ ਵਾਲਾ ਛਾਨਣਾ ਜੀ।
ਹਾਂ ਚਲੋ।
ਇਹ ਵੇਲਣੀ ਜੀ, ਕਪਾਹ ਵੇਲਦੇ ਸੀਗੇ ਜਦੋਂ, ਇਹਦੇ ਵਿੱਚ ਫੁੱਟੀਆਂ ਪਾਈ ਜਾਂਦੇ ਸੀ, ਵੜੇਵੇਂ ਅਲੱਗ ਹੋ ਜਾਂਦੇ ਸੀ, ਰੂੰ ਅਲੱਗ ਹੋ ਜਾਂਦੀ ਸੀ।
ਅੱਛਾ ਜੀ। ਠੀਕ ਆ ਜੀ।
ਇਹ ਬੋਟੇ ਆ ਗਏ, ਟੇਰਨ ਆ ਗਿਆ ਜੀ,
ਲਓ ਵੀ।
ਊਰੀ ਆ ਗਈ, ਇਹ ਊਰਾ ਆ ਗਿਆ।
ਠੀਕ ਹੈ। ਤੇ ਚਰਖਾ ਆ ਗਿਆ ਅੱਗੇ।
ਹਾਂ, ਇਹ ਚਰਖਾ ਆ ਗਿਆ ਜੀ, ਆਹ ਕੱਪੜਾ ਬਣਦਾ ਇਹ 'ਤੇ ਜਦੋਂ ਤਾਂ ਖੱਡੀ ਤਾਣੀ 'ਚ ਆਹ ਸਮਾਨ ਤੁਹਾਨੂੰ ਦਿਖਾਉਂਦੇ ਅੱਗੇ।
ਅੱਛਾ ਜੀ। ਠੀਕ ਹੈ ਜੀ। ਆਹ ਸਟੋਪ ਆ ਗਿਆ ਨਾ।
ਹਾਂ ਜੀ, ਇਹ ਸਟੋਪ ਆ ਗਿਆ ਜੀ।
ਲਓ ਵੀ।
ਇਹ ਪਰਜਪਤਾਂ ਦੇ ਭਾਂਡੇ, ਮਿੱਟੀ ਦੇ ਭਾਂਡੇ ਬਣਾਉਂਦੇ ਜਿਹੜੇ ਤੌੜੇ ਤੂੜੇ, ਇਹਦੇ ਨਾਲ ਬਣਦੇ ਆ ਸੰਦਾਂ ਨਾਲ।
ਅੱਛਾ ਅੱਛਾ ਜੀ। ਠੀਕ ਆ, ਠੀਕ ਆ ਜੀ।
ਇਹ ਹੱਥੇ ਹੱਥੇ ਕਹਿੰਦੇ ਜੀ, ਪੰਜੂ ਵੀ ਕਹਿ ਦਿੰਦੇ ਸੀ, ਇਹ ਦਰੀ ਪਾਉਂਦੇ ਸੀ ਇਹਨੂੰ।
ਹਾਂ, ਪੰਜੂ ਕਹਿ ਜਾਂਦੇ ਇਹਨੂੰ। ਹਾਂ ਹਾਂ, ਦਰੀ ਬੁਣਨ ਵਾਲੇ।
ਇਹ ਪੈਰ ਹੈ ਜੀ ਖੱਡੀ ਤਾਣੀ ਦੇ।
ਅੱਛਾ ਜੀ। ਠੀਕ ਆ ਜੀ।
ਇਹ ਹੱਥਾ ਜੀ ਤਾਣੀ ਦਾ, ਜਦੋਂ ਖੇਸ ਦਰੀਆਂ ਖੇਸ ਬੁਣਦੇ ਨਾ, ਇਹ ਸਾਰੇ ਪ੍ਰੋਡਕਟ ਤਾਣੀ ਦੇ।
ਲਓ। ਹਾਂ ਹਾਂ,
ਇਹ ਕੁੱਚ ਕਹਿੰਦੇ ਆ ਜੀ ਇਹਨੂੰ, ਇਹ ਧਾਗਿਆਂ ਨੂੰ ਅਲੱਗ ਅਲੱਗ ਕਰਨ ਦੇ ਕੰਮ ਆਉਂਦਾ ਸੀਗਾ ਜਦੋਂ ਮਾਵਾ ਦਿੰਦੇ ਸੀ ਨਾ।
ਠੀਕ ਆ ਜੀ।
ਇਹ ਆਪਣੇ ਆ ਗਏ ਜੀ ਮੋਚੀ ਦਾ ਸਮਾਨ ਆ ਗਿਆ, ਜੁੱਤੇ ਬਣਾਉਣ ਵਾਲਾ।
ਅੱਛਾ ਜੀ।
ਹਾਂ, ਸਾਰੇ ਕਲਬੂਤ ਆ ਗਏ, ਆਹ ਪੱਥਰ ਆ ਜੀ, ਆਹ ਆਰਾਂ ਵਗੈਰਾ ਰੰਬੀਆਂ ਉਹਨਾਂ ਦੀਆਂ ਸਾਰੇ ਉਹਨਾਂ ਦੇ।
ਲਓ ਵੀ। ਹੂੰ।
ਆਹ ਪੁਰਾਣੇ ਵੱਟੇ ਆ ਗਏ ਜੀ।
ਤੇ ਆਹ ਪੁਰਾਣੇ ਬੱਟੇ ਦੇਖੋ ਵੀ, ਪੁਰਾਣੇ ਬੱਟੇ ਇਦਾਂ ਦੇ ਹੁੰਦੇ ਸੀ।
ਇਹ ਤੱਕੜੀ ਆ ਗਈ, ਇਹ ਕੋਲੇ ਵਾਲੀਆਂ ਪ੍ਰੈਸਾਂ ਆ ਗਈਆਂ, ਇਹ ਚੱਕੀ ਆ ਗਈ ਪੁਰਾਣੀ।
ਆਹ ਤੱਕੜੀ ਆ ਗਈ, ਤੇ ਆਹ ਕੋਲੇ ਵਾਲੀ ਪ੍ਰੈਸਾਂ, ਆਹ ਚੱਕੀ ਆ ਗਈ, ਤੇ ਆਹ ਪਰਾਂਤ ਆ ਗਈ ਹਨਾ।
ਹਾਂ, ਇਹ ਪਰਾਂਤਾਂ ਆ ਗਈਆਂ ਜੀ।
ਲਓ ਵੀ ਆਹ ਪਰਾਂਤਾਂ ਆ ਗਈਆਂ ਨਾ।
ਇਹਨੂੰ ਤੁੰਬਾ ਕਹਿੰਦੇ ਜੀ, ਚਾਹ ਵਗੈਰਾ ਪੀਂਦੇ ਸੀ ਪਹਿਲਾਂ।
ਹੂੰ, ਠੀਕ ਆ ਜੀ।
ਇਹ ਕੜਛੀ ਪਲਾ, ਇਹ ਬੋਤੀ ਦੀਆਂ ਝਾਂਜਰਾਂ ਜੀ, ਇਹ ਬਲਦਾਂ ਦੀਆਂ ਝਾਂਜਰਾਂ।
ਅੱਛਾ ਜੀ। ਠੀਕ ਆ ਜੀ।
ਇਹ ਚਮਚੇ ਆ, ਚਪਾਤੀ ਬਾਕਸ ਕਹਿੰਦੇ ਵੀ ਰੋਟੀਆਂ ਪਾਉਣ ਵਾਲਾ।
ਹੂੰ, ਠੀਕ ਆ ਜੀ।
ਆਹ ਗਲਾਸ ਆ ਗਏ ਇੱਧਰ।
ਆਹ ਗਲਾਸ ਆ ਗਏ,
ਹਾਂ, ਕੇਤਲੀ ਆ ਗਈ ਪੁਰਾਣੀ।
ਕੇਤਲੀ ਆ ਗਈ ਇੱਧਰ।
ਇਹ ਲੋਹੇ ਦੇ ਭਾਂਡੇ ਜੀ ਪੁਰਾਣੇ।
ਲੋਹੇ ਦੇ।
ਹਾਂ
ਲਓ ਵੀ ਆਹ ਲੋਹੇ ਦੇ ਭਾਂਡੇ ਨੇ, ਤੇ ਦੇਖਣ ਨੂੰ ਪਲਾਸਟਿਕ ਲੱਗਦਾ ਨਾ।
ਹਾਂ, ਵੇਖਣ ਦੇ।
ਹੂੰ,
ਇਹ ਦਾਤ ਆ ਗਿਆ ਜੀ। ਆਹ ਗੇਮਾਂ ਜੀ ਬੱਚਿਆਂ ਦੀਆਂ ਪਹਿਲਾਂ ਵਾਲੀਆਂ ਖੇਡਾਂ, ਈਨੂ ਆ ਗਈ, ਵੋਟੇ, ਲੋਟ, ਪਾਣੀ ਠੰਡਾ ਰਹਿੰਦਾ ਸੀ।
ਠੀਕ ਆ ਜੀ। ਠੀਕ ਆ ਜੀ।
ਆਹ ਛਣਕਣਾ ਕਹਿੰਦੇ ਜੀ।
ਅੱਛਾ ਜੀ।
ਆਹ ਬੋਟੇ, ਛਿੱਕੂ ਅਤੇ ਹੈਂਡ ਬੈਗ, ਇਹ ਲਾਲਟਨ ਆ ਗਈ।
ਹੈਂਡ ਬੈਗ। ਲਓ ਵੀ ਆਹ ਲਾਲ ਨਾਲ। ਲਓ ਵੀ ਇਹ ਤੀ ਸਾਰਾ ਪੰਜਾਬ ਦੀ ਵਿਰਾਸਤ ਕਹਿ ਸਕਦੇ ਹਾਂ ਆਪਾਂ ਇਹਨੂੰ ਹਨਾ। ਤਾਂ ਸਾਰੀ ਪੰਜਾਬ ਦੀ ਵਿਰਾਸਤ ਬਾਈ ਉਹਨਾਂ ਨੇ ਆਪਾਂ ਨੂੰ ਦਿਖਾਈ ਆ, ਤੇ ਜਿਹੜੀ ਕਿ ਹੁਣ ਪਈ ਪੰਜਾਬ 'ਚੋਂ ਅਲੋਪ ਹੋ ਗਈ ਆ, ਕਿਉਂਕਿ ਹੁਣ ਆਪਾਂ ਡਿਜੀਟਲ ਵੱਧ ਵੱਧ ਚੱਲ ਰਹੇ ਹਾਂ ਨਾ। ਪਹਿਲਾਂ ਇੱਦਾਂ ਦਾ ਸਮਾਂ ਹੁੰਦਾ ਸੀ, ਇੱਦਾਂ ਦੀਆਂ ਜਿਹੜੀਆਂ ਸਾਰੀਆਂ ਉਹ ਚੀਜ਼ਾਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਹੁੰਦੀਆਂ ਤੀਆਂ।
ਤੇ ਬਾਈ ਉਹਨਾਂ ਨੇ ਆਪਾਂ ਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ, ਧੰਨਵਾਦ ਬਾਈ। ਬਾਈ ਜੀ ਆਪਣਾ ਪਿੰਡ ਤੇ ਆਪਣਾ ਫੋਨ ਨੰਬਰ ਬੋਲ ਦਿਓ।
ਪਿੰਡ ਬਾਈ ਜੀ ਜੀਦਾ ਜੀ, ਮੇਰਾ ਨਾਮ ਗੁਰਪਿਆਰ ਸਿੰਘ, ਫੋਨ ਨੰਬਰ ਹੈਗਾ ਚੁਰਾਨਵੇਂ ਛੇ ਚਾਲੀ ਬਾਨਵੇਂ ਸੱਤ ਚਾਲੀ ਜੀ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ ਜੀ।
ਤੇ ਧੰਨਵਾਦ ਬਾਈ ਉਹਨਾਂ ਬਹੁਤ ਬਹੁਤ। ਲਓ ਵੀ ਤੁਹਾਨੂੰ ਸਾਰੀ ਆਪਾਂ ਦਿਖਾਇਆ ਤੇ ਇੱਥੇ ਪੰਜਾਬੀ ਵਿਰਾਸਤ ਤੁਹਾਨੂੰ ਦਿਖਾਈ ਆ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਸਾਰਾ ਨਾ ਇਹ ਜਿਵੇਂ ਆਹ ਚੱਕੀ ਤੇ ਆਹ ਸਾਰਾ ਤੁਹਾਨੂੰ ਆਪਾਂ ਜਿਹੜੀ ਪੰਜਾਬੀ ਵਿਰਾਸਤ ਉਹ ਦਿਖਾਤੀ ਆ। ਤੇ ਚੱਲਦੇ ਆ ਅੱਗੇ ਤੇ ਅੱਗੇ ਤੁਹਾਨੂੰ ਹੋਰ ਆਪਾਂ ਦਿਖਾਉਣੇ ਆ। ਲਓ ਜੀ, ਤੇ ਆਹ ਦਾਣੇ ਭੁੰਨਣ ਵਾਲੀ ਹੈ ਨਾ। ਲਓ ਜੀ, ਅੱਗੇ ਵੀ ਬਹੁਤ ਜਾਣਿਆਂ ਨੂੰ ਚੇਤੇ ਹੋਊਗਾ ਵੀ ਇੱਦਾਂ ਦਾਣੇ ਬਣਾਉਂਦੇ ਸੀ, ਕਿਉਂਕਿ ਮੈਂ ਬਹੁਤ ਭੁਨਾਏ ਨੇ ਦਾਣੇ ਹੈ ਨਾ, ਤੇ ਇੱਥੇ ਐਂ ਦਾਣੇ ਭੁੰਨੇ ਜਾਂਦੇ ਹੁੰਦੇ ਸੀ। ਲਓ ਜੀ, ਤੇ ਬੇਬੇ ਹੋਣੀ ਆਪਾਂ ਨੂੰ ਦਿਖਾਉਣਗੇ। ਲਓ ਵੀ, ਤੇ ਇਹ ਦਾਣੇ ਤਾਂ ਮੈਂ ਵੀ ਬਹੁਤ ਭੁਨਾਏ ਨੇ ਜਦੋਂ ਮਤਲਬ ਜਦੋਂ ਛੋਟੇ ਹੁੰਦੇ ਸੀ ਨਾ ਬਚਪਨ ਦੇ ਵਿੱਚ, ਤਾਂ ਆਪਾਂ ਨੇ ਵੀ ਦਾਣੇ ਬਹੁਤ ਭੁਨਾ ਕੇ ਲੈ ਕੇ ਆਉਂਦੇ ਸੀ। ਲਓ ਵੀ, ਸੋ ਇਹ ਚੀਜ਼ਾਂ ਅੱਜ ਕੱਲ੍ਹ ਮੇਰੇ ਹਿਸਾਬ ਨਾਲ ਵੀ ਅਲੋਪ ਹੀ ਹੋ ਗਈਆਂ ਨਾ। ਲੈ ਵੀ ਚੱਕੋ, ਲਓ ਵੀ ਚੱਕੋ, ਮੱਕੀ ਦੇ ਦਾਣੇ ਤੋਂ ਖਿੱਲ ਬਣਾ ਦਿੰਦੇ ਸੀ ਹੈ ਨਾ। ਲੈ ਵੀ ਚੱਕੋ, ਲਓ ਵੀ ਦੇਖੋ, ਤੇ ਲੈ ਵੀ ਠੀਕ ਹੈ ਜੀ। ਤੇ ਬਾਕੀ ਇੱਧਰ ਕਾਫੀ ਵੱਡਾ ਇਹ ਆਪਾਂ ਮੇਲਾ ਕਹੀਏ ਕਹਿ ਸਕਦੇ ਹਾਂ ਨਾ, ਨੈਸ਼ਨਲ ਕਰਾਫਟ ਜਿਹੜਾ ਮੇਲਾ ਕਾਫੀ ਵੱਡਾ ਇਹ, ਇਹਨੂੰ ਆਪਾਂ ਛੋਟਾ ਨਹੀਂ ਕਹਿ ਸਕਦੇ। ਤੇ ਜਿਵੇਂ ਆਹ ਦੇਖੋ ਨਾ ਸਾਰਾ ਇੱਧਰ ਤੁਹਾਨੂੰ ਆਪਣੀ ਘਰ ਦੇ ਜ਼ਰੂਰਤ ਦਾ ਸਮਾਨ ਆਪਾਂ ਕਹਿ ਸਕਦੇ ਹਾਂ ਜਾਂ ਫਰਨੀਚਰ ਕਹਿ ਸਕਦੇ ਹਾਂ ਨਾ, ਉਹ ਸਾਰਾ ਤੁਹਾਨੂੰ ਮਿਲ ਜੂਗਾ। ਲਓ ਵੀ ਆ ਜਿਵੇਂ ਪਿਆ ਹੈ ਨਾ। ਬਾਕੀ ਆਹ ਕੁਝ ਆਪਣੇ ਘਰ ਨੂੰ ਸੋਹਣਾ ਬਣਾਉਣ ਵਾਸਤੇ ਚੀਜ਼ਾਂ ਨਾ ਐਵੇਂ ਦੀਆਂ। ਤੇ ਬਾਕੀ ਆ ਇੱਧਰ ਲਓ ਵੀ, ਲਓ ਵੀ, ਤੇ ਬਾਕੀ ਆਹ ਦੇਖੋ ਇੱਧਰ ਸਾਰਾ ਹੈ ਨਾ। ਤੇ ਐਵੇਂ ਦਾ ਸਾਰਾ ਜਿਹੜਾ ਮੇਲਾ ਲੱਗਿਆ ਹੋਇਆ ਜਿਹੜਾ ਤੁਸੀਂ ਦੇਖ ਸਕਦੇ ਹੋ। ਤੇ ਕੁਝ ਐਵੇਂ ਦੀਆਂ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਦੇਖਣ ਨੂੰ ਮਿਲ ਜਾਣਗੀਆਂ। ਲਓ ਵੀ, ਤੇ ਬਾਕੀ ਆਹ ਦੇਖੋ ਨਾ, ਤੇ ਚੱਲਦੇ ਹਾਂ ਅੱਗੇ। ਤੇ ਲਓ ਜੀ,
दो तोले का लग रहा है मुझे, और मैं चाहता हूँ इस टैग को एक बार आप चेक कर लें।
ਤੇ ਇੱਧਰ ਸਟੇਜ ਲੱਗੀ ਹੋਈ ਆ। ਲਓ, ਤੇ ਬਾਕੀ ਇੱਧਰ ਲੱਗੀ ਹੋਈ ਆ ਸਟੇਜ। ਲਓ ਜੀ,
मैं वीडियो बाद में बना लेना। हाँ लगिए, वीडियो ऑन कर दीजिए, इनको दे देते हैं, ये वीडियो बना लेंगे।
ਲਓ।
आप माइक को इनके रखें और इनकी मदद करें, क्योंकि ये चाहते हैं कि जब सोना इनका डबल बने तो सबको पता लगे।